ਆਪਣੀ ਟੀਮ ਲਈ। ਇਹ ਆ ਲਓ ਜੀ, ਇਹ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ ਸ਼ੀਲੂ ਤੇ ਦੀਪ, ਬੱਲੇ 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 ਤੁਲਾ ਤੇ ਵਾਹਿਗੁਰੂ।
ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਉਹ ਫਾਈਨਲ ਆ ਟਰੈਕਟਰ ਬੁਲਟ, ਓ ਜੱਗੂ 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 ਜੱਗੂ, ਓ ਜੱਗੂ ਓਏ, ਉਹ ਦੇਖ ਬਾਈ ਦਾ ਤਾੜਾ, ਉਹ ਦੇਖ ਨੱਚਦੀ ਦੁਨੀਆ।
ਇਹਦੇ ਲਈ ਇਕਵੰਜਾ ਸੌ ਰੁਪਇਆ ਹੋਰ ਦੇ ਦਿਓ। ਆਓ ਸਾਹਮਣੇ ਧਰਮਾਂ ਦਾ ਕੋੜ ਕਰੋੜੀਏ ਲੱਖੇ ਦਾ ਮਾਣ ਕੀਤਾ। ਇੱਕ ਪਾਸੇ ਸ਼ੀਲੂ ਸ਼ੀਲੂ ਦੀਪ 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 ਸ਼ੀਲੂ, ਨੰਬਰ ਲੈ ਗਿਆ ਦੀਪ। ਸਵਾਦ ਕੇ ਨਹੀਂ ਫਿਰ, ਸਵਾਦ ਕੇ ਨਹੀਂ ਫਿਰ।
ਬਾਜਾ ਮੁੜ ਮੁੜ ਬਾਜਾ ਬਾਜਾ ਮੁੜ ਮੁੜ ਕੇ ਆਉਂਦੀਆਂ, ਉਹ ਬਾਜਾ ਮੁੜ ਮੁੜ ਕੇ ਆਉਂਦੀਆਂ, ਢੇਰੀਆਂ ਤੇ ਚੰਦਰਿਆ ਦੋ ਹੀ ਹੁੰਦੀਆਂ।
ਹਾਂ, ਸਵਾਦ ਲੈ ਰਹੀ ਹੈ। ਸਿੱਧੀ ਗੱਲ ਵੀ ਤਿਆਰ ਹੈ ਕਿ ਅੱਜ ਵੀ ਆ ਉਹੀ ਬੱਲਿਆ ਨੰਬਰ ਤੇ ਯਾਰ ਦੀ ਬਦਲੇ ਗੱਲਾਂ ਹੋਣਗੀਆਂ ਮੇਰੇ ਮਿੱਤਰੋ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਅੰਦਰ ਪੁਆਇੰਟ ਸ਼ਾਜੀ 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 ਨੰਬਰ ਲੈ ਗਿਆ ਆਪਣੀ ਟੀਮ ਲਈ। ਇਹ ਆ ਲਓ ਜੀ, ਇਹ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ ਅੱਖ ਦੀ ਚਮਕ ਅਲੀ ਸ਼ਹਿਜ਼ਾਦ ਅਲੀ ਪਹਿਲਾਂ ਛਾਲ ਪੁੱਠੀ ਮਾਰੀ ਹੈ। ਆਓ ਮੇਰੇ ਵੀਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵੇਖਦਾ ਵੀ ਬੇ ਆਫ ਪਲੰਟੀ ਕਬੱਡੀ ਕਲੱਬ ਦੇ ਚਾਰ ਨੇ ਸਰਾਣਾ ਰਣੂਆ ਦੀ ਖੇਡ ਕਲੱਬ ਵੱਲੋਂ ਕਹਿੰਦੇ ਸ਼ਾਦੀ ਦੀ ਪੈ ਗਈ ਹੈ ਸੇਵਾ ਸਿੰਘ ਰਾਣੇ ਦੀ ਖੇਡ ਕਲੱਬ ਵੱਲੋਂ, ਪਰ ਦੂਜੇ ਪਾਸੇ ਫਾਟਕ ਬਣੂ ਕਿ ਨਹੀਂ, ਫਾਟਕ ਬਣੂ ਕਿ ਨਹੀਂ। ਆਓ ਸ਼ਾਜੀ ਸ਼ਾਜੀ ਸ਼ਾਜੀ, ਇਹ ਤਾਂ ਕਬੱਡੀ ਆ ਯਾਰ, ਲੋਕ ਤੇ ਕਬੱਡੀ ਵੇਖਣ ਆਏ ਐ। ਲਓ ਦੀਪ ਸ਼ੀਲੂ ਦੀਪ ਸ਼ੀਲੂ ਸ਼ੀਲੂ ਤੇ ਦੀਪ, ਬੱਲੇ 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 ਬੱਲੇ, ਵਾਹ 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 ਵਾਹ। ਆਹ ਦੀਪ ਕਹਿੰਦਾ ਮਾਰੋ ਤਾੜੀਆਂ, ਲਓ ਸਵਾਦ ਖੇਡ ਕਬੱਡੀ ਦਾ, ਖੇਡ ਕਬੱਡੀ ਦਾ ਲਓ ਸਵਾਦ। ਪਰ ਥੋੜੀ ਨੋਕ ਝੋਕ ਹੈ ਕਿ ਵਿੱਚ ਥਿੱਤ ਪ੍ਰਧਾਨ ਖੜੇ ਪਿੰਡ ਵਾਲਾ ਦੁੱਲਾ ਇਸ ਵੇਲੇ ਖੇਡ ਮੈਦਾਨ ਅੰਦਰ ਸ਼ਾਹਕੋਟ ਦੇ ਇਲਾਕੇ ਦਾ ਖਿਡਾਰੀ ਮੇਰੇ ਵੀਰੋ ਇਸ ਵੇਲੇ ਵਧਿਆ ਹੋਇਆ ਹੈ। ਦੁਨੀਆ ਦੀ ਕਰੀਮ ਪੈਦਾ ਕੀਤੀ ਹੈ। ਮਿਹਰਦੀਨ ਪਹਿਲਵਾਨ ਦੀ ਗੱਲ ਹੁੰਦੀ ਹੈ। ਆਓ ਪੱਕੇ ਪਿੰਡ ਵਾਲਾ ਤੇ ਦੂਜੇ ਪਾਸੇ ਵਾਹਿਗੁਰੂ ਸੀਚੇ ਵਾਲੀਆ ਛੇ ਜੱਫਾ ਲਾ ਗਿਆ ਤੇ ਟਰੈਕਟਰ ਮਿਲ ਜੂ, ਪਰ ਦੂਜੇ ਪਾਸੇ ਦੁੱਲਾ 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 ਤੇ ਵਾਹਿਗੁਰੂ। ਟਰੈਕਟਰ ਜਿੱਤ ਗਿਆ, ਛੋਟੇ ਭਾਈ ਨੇ ਚੱਕ ਲਿਆ ਵੀ ਵੱਡਿਆ ਅੱਜ ਟਰੈਕਟਰ ਜਿੱਤ ਗਿਆ। ਵਾਹਿਗੁਰੂ ਸੀਚੇ ਵਾਲੀਆ begowal ਦੇ ਵਿੱਚੋਂ ਮੇਰੇ ਵੀਰੋ ਚਾਰ ਜੱਫੇ ਲਾ ਕੇ ਟਰੈਕਟਰ ਜਿੱਤ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਅਮਰੀਕ ਸਿੰਘ ਕਰ ਸਿਰ ਤੇ ਸੁਣਾਓ ਜੀ।
ਉਹ ਤਾੜੀ।